ਕਿਸੇ ਵੀ ਤਰ੍ਹਾਂ ਦੇ ਅੱਤਵਾਦੀ ਹਮਲੇ ਅਤੇ ਕਾਊਂਟਰ ਆਤੰਕਵਾਦ ਦਾ ਜਿਹੜਾ ਹੈ ਗੋਲੀਬਾਰੀ ਵਰਗੀ ਸਥਿਤੀ ਨਾਲ ਨੱਜਿਠਣ ਲਈ ਪਠਾਨਕੋਟ ਪੁਲਿਸ ਦੀ ਤਾਕਤ ਵਿੱਚ ਵਾਧਾ ਕੀਤਾ ਗਿਆ ਹੈ। ਤਿੰਨ ਤਤਕਾਲ ਜਵਾਬ ਟੀਮਾਂ ਦਾ ਗਠਨ ਕੀਤਾ ਗਿਆ, ਜੋ ਕਿ ਅਤੀ ਆਧੁਨਿਕ ਹਥਿਆਰਾਂ ਅਤੇ ਸਾਜੋ ਸਮਾਨ ਦੇ ਨਾਲ ਲੈਸ ਹਨ ਤੇ ਸੀਨੀਅਰ ਅਧਿਕਾਰੀਆਂ ਦੇ ਸਾਹਮਣੇ ਵੀ ਅੱਤਵਾਦੀਆਂ ਦੇ ਨਾਲ ਨੱਜਿਠਣ ਦੇ ਲਈ ਉਹਨਾਂ ਦੇ ਤਰੀਕਿਆਂ ਦੀ ਜਿਹੜੀ ਹੈ ਇੱਕ ਮੌਕ ਡਰਿਲ ਕੀਤੀ ਗਈ, ਜਿਨ੍ਹਾਂ ਨੂੰ ਕਿ ਐਸਐਸਪੀ ਪਠਾਨਕੋਟ ਸੋਹੇਲ ਮੀਰ ਦੁਆਰਾ ਰਵਾਨਾ ਕੀਤਾ ਗਿਆ ਸੀ।
ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਪਠਾਨਕੋਟ ਪੁਲਿਸ ਨੇ ਆਪਣੇ ਸਿਕਿਉਰਿਟੀ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਦੇ ਹੋਏ ਅੱਜ ਪਠਾਨਕੋਟ ਪੁਲਿਸ ਦੇ ਵਿੱਚ ਤਿੰਨ ਜਿਹੜੀ ਸਪੈਸ਼ਲ QRTs ਹੈ ਸ਼ਾਮਿਲ ਕੀਤੀਆਂ ਗਈਆਂ ਹੈਗੀਆਂ। ਸੋ ਜਿਸ ਤਰ੍ਹਾਂ ਦਾ ਪਠਾਨਕੋਟ ਜ਼ਿਲ੍ਹੇ ਦਾ ਨੇਚਰ ਹੈ, ਚੈਲੰਜਸ ਹੈਗੇ ਨੇ because of its geography ਜਾਂ ਇਹਦੀ ਜਿਹੜੀ ਸਟ੍ਰੈਟੇਜਿਕ ਲੋਕੇਸ਼ਨ ਹੈ, ਉਸ ਕਰਕੇ ਇਹਦੇ ਵਿੱਚ ਜਿਹੜੇ ਤਿੰਨ ਸਪੈਸ਼ਲ QRTs ਹੈ ਅਸੀਂ ਸ਼ਾਮਿਲ ਕੀਤੇ ਅੱਜ। ਸੋ ਇਹ ਜਿਹੜੇ ਤਿੰਨ ਜਿਹੜੇ ਸਪੈਸ਼ਲ QRTs ਹੈ, one QRT will cater to each sub division, ਜਿਵੇਂ ਤਿੰਨ ਸਬ ਡਿਵੀਜ਼ਨ ਸਾਡੇ ਇੱਥੇ ਹੈਗੇ ਨੇ। ਐਂਡ ਜਿਸ ਤਰ੍ਹਾਂ ਦਾ ਤੁਸੀਂ ਦੇਖ ਲਿਆ, ਇਹ ਅਸੀਂ ਕਾਫੀ ਟਾਈਮ ਤੋਂ ਇਹਨਾਂ ਨੂੰ ਟ੍ਰੇਨਿੰਗ ਕਰਾ ਰਹੇ ਨੇ ਵਿਦ ਆਰਮੀ। ਕਾਫੀ ਸਾਰੇ ਇਹਦੇ ਵਿੱਚ ਸਿਮੂਲੇਟਡ ਡਰਿਲਸ ਹੋਏ, ਟ੍ਰੇਨਿੰਗ ਮੋਡਿਊਲਸ ਅਸੀਂ ਆਰਮੀ ਦੇ ਨਾਲ ਇਹਨਾਂ ਦੇ ਕਰਾਏ ਹੈਗੇ। ਸੋ ਜਿਹੜੇ QRTs ਹੈ, basically they are specially equipped and operationally trained. ਇਹਨਾਂ ਦਾ ਤੁਸੀਂ ਦੇਖ ਲਿਆ ਜਿਹੜੇ ਇਕਵਿਪਮੈਂਟਸ ਅਸੀਂ ਪ੍ਰੋਵਾਈਡ ਕਰਾਏ ਹੈਗੇ ਨੇ। So these are meant to cater different situations ਜਿਹੜੇ ਰਾਈਜ਼ ਹੋ ਸਕਦੇ ਆ, ਜਿਵੇਂ ਕਾਊਂਟਰ ਟੈਰਰ ਅਟੈਕ ਹੋ ਗਿਆ ਜੀ, ਸ਼ੂਟ ਆਊਟ ਸਿਨੈਰੀਓ ਹੋ ਗਿਆ ਜਾਂ ਹੋਸਟੇਜ ਕ੍ਰਾਈਸਿਸ ਦਾ ਸਿਨੈਰੀਓ ਕਦੀ ਕਦੀ ਬਣਦਾ ਹੈ। ਸੋ ਇਹਨਾਂ ਨੂੰ ਸਪੈਸ਼ਲੀ ਉਸ ਚੀਜ਼ ਲਈ ਟ੍ਰੇਨ ਕਰਾਇਆ ਗਿਆ ਹੈ। ਜਿਵੇਂ ਕਿ ਪਠਾਨਕੋਟ ਪੁਲਿਸ ਦੇ ਵਿੱਚ ਆਲਰੇਡੀ punjab police ਵੱਲੋਂ ਜਿਹੜੇ ਕੁਝ special forces already are deployed here, SOG the component is there, ਘਾਤਕ ਦਾ ਇੱਕ ਕੰਪੋਨੈਂਟ ਹੈਗਾ। ਸੋ I think ਇਹ ਜਿਹੜਾ ਅਸੀਂ ਤਿੰਨ QRTs induct ਅੱਜ ਕਰਾਈਆਂ ਹੈਗੀਆਂ, this is a force multiplier. ਤਾਂ ਇਹ ਇੱਥੇ ਲੋਕਲ ਪਠਾਨਕੋਟ ਪੁਲਿਸ ਦੇ ਇਹਦੇ ਵਿੱਚ ਜਵਾਨ ਹੈਗੇ ਨੇ, ਸੋ ਇਹਨਾਂ ਦੀ ਡਿਊਟੀ ਇੱਥੇ ਰਹੂਗੀ। ਇਹਦੇ ਵਿੱਚ ਜਿਹੜਾ ਇਹ ਪੂਰਾ ਇਨੀਸ਼ੀਏਟਿਵ ਹੈ, this has been supervised by DSP City. ਤਾਂ ਇਹਨਾਂ ਦੀ ਜਿਹੜੀ ਪੂਰੀ ਟੀਮ ਹੈ, ਕਾਫੀ ਟਾਈਮ ਤੋਂ ਆਰਮੀ ਦੇ ਨਾਲ ਲੱਗ ਕੇ ਇਹਨਾਂ ਦੀ ਟ੍ਰੇਨਿੰਗ ਕਰਾ ਰਹੇ ਨੇ। ਇਹਦੇ ਵਿੱਚ ਇਵਨ ਜਿਹੜਾ ਇਕਵਿਪਮੈਂਟ ਅਸੀਂ ਪ੍ਰੋਕਿਉਰ ਕੀਤਾ ਹੈਗਾ, ਉਹ ਸਪੈਸ਼ਲ ਮਤਲਬ ਡਿਸਕਸ ਕਰਕੇ with the relevant stakeholders and experts ਉਹ ਉਸ ਚੀਜ਼ ਨੂੰ ਅਸੀਂ ਉਹ ਕਰਾਇਆ ਗਿਆ ਹੈ। So I am grateful and appreciative of the efforts of the team ਜਿਨ੍ਹਾਂ ਨੇ ਅੱਜ ਇਹ ਅਸੀਂ ਇਹ QRTs induct ਕਰਾਏ।
ਪਠਾਨਕੋਟ ਸਰ।
ਇਸ ਤਰ੍ਹਾਂ ਦੇ ਪਿੱਛੇ ਕੁਝ ਇਨਸੀਡੈਂਟਸ ਹੋਏ in the nearby districts. Ever since we are on high alert, ਤਾਂ ਇਹ ਵੀ ਇੱਕ ਸਾਡਾ ਇਨੀਸ਼ੀਏਟਿਵ ਉਸੀ ਲਾਈਨ ਆਫ ਡਾਇਰੈਕਸ਼ਨ ਦੇ ਵਿੱਚ ਹੈ, ਜਿਹੜੇ ਅੱਜ ਅਸੀਂ ਤਿੰਨ QRTs ਹੈ ਇੰਡਕਟ ਕਰਤੇ।